ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਅਸੀਂ ਬਣਾਉਣ ਲੱਗੇ ਇੱਥੇ ਅੱਜ ਸਬਜ਼ੀ ਜੋ ਕਿ ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ। ਟਾਈਮ ਵੀ ਕੋਈ ਜ਼ਿਆਦਾ ਨਹੀਂ ਲੱਗਦਾ, 5-10 ਮਿੰਟ ਮਸਾਂ ਲੱਗਦੇ ਨੇ। ਤੇ ਇੱਥੇ ਆਪਾਂ ਬਣਾਵਾਂਗੇ ਅੱਜ ਪਿਆਜ਼, ਟਮਾਟਰ ਤੇ ਵੜੀਆਂ, ਠੀਕ ਹੈ। ਤੇ ਇੱਥੇ ਆਪਾਂ ਟਮਾਟਰ ਵੀ ਲੈ ਲਏ, ਪਿਆਜ਼ ਵੀ ਲੈ ਲਏ ਆ ਤੇ ਵੜੀਆਂ ਵੀ ਲੈ ਲਈਆਂ। ਇਹ ਸਬਜ਼ੀ ਬਹੁਤ ਜਲਦੀ ਬਣ ਜਾਂਦੀ ਹੈ। ਜਦੋਂ ਕਿਸੇ ਵੀ ਸਬਜ਼ੀ ਨੂੰ ਨਾ ਮਨ ਕਰੇ ਤਾਂ ਬਸ ਇਹ ਸਬਜ਼ੀ ਬਣਾ ਲਓ ਤੁਸੀਂ। ਇੱਕ ਤਾਂ ਬਹੁਤ ਜਲਦੀ ਬਣ ਜਾਂਦੀ ਆ ਤੇ ਇੱਕ ਸਾਰਿਆਂ ਨੂੰ ਬਹੁਤ ਪਸੰਦ ਆਏਗੀ। ਤੁਹਾਡੀ ਮਰਜ਼ੀ, ਤੁਸੀਂ ਵਿੱਚ ਵੜੀਆਂ ਪਾਓ ਚਾਹੇ ਨਾ ਪਾਓ, ਤੁਹਾਡੀ ਮਰਜ਼ੀ ਹੈ। ਤੁਸੀਂ ਇਹਦੇ ਵਿੱਚ ਮਟਰ ਵੀ ਪਾ ਸਕਦੇ ਹੋ, ਜਿਸ ਤਰ੍ਹਾਂ ਵੀ ਤੁਹਾਡੀ ਪਸੰਦ ਹੈ। ਤੇ ਇੱਥੇ ਪਿਆਜ਼ ਮੈਂ ਪਹਿਲਾਂ ਚੀਰ ਲਾਂਗੀ, ਟਮਾਟਰ ਪਿਆਜ਼। ਤੇ ਇਹ ਬਹੁਤ ਬਰੀਕ ਬਰੀਕ ਨਹੀਂ ਚੀਰਨੇ, ਨਾ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਨਾ ਹੈ, ਸਿਰਫ ਅਸੀਂ ਮੋਟੇ ਮੋਟੇ ਪਿਆਜ਼ ਚੀਰਾਂਗੇ। ਫਟਾਫਟ ਆਪਾਂ ਪਿਆਜ਼ ਚੀਰ ਲੈਂਦੇ ਹਾਂ। ਤੁਸੀਂ ਵੀ ਜ਼ਰੂਰ ਬਣਾ ਕੇ ਵੇਖਿਓ ਸਬਜ਼ੀ, ਇੱਕ ਤਾਂ ਬਹੁਤ ਜਲਦੀ ਬਣ ਜਾਂਦੀ ਹੈ ਤੇ ਇੱਕ ਬਹੁਤ ਟੇਸਟੀ ਲੱਗਦੀ ਹੈ। ਸਬਜ਼ੀਆਂ ਚਲੋ ਕਾਫੀ ਨੇ ਅੱਜ ਕੱਲ੍ਹ, ਪਰ ਇਹ ਵੀ ਚਲੋ ਅੱਜ ਕੱਲ੍ਹ ਜਿੱਦਾਂ ਹੁਣ ਥੋੜ੍ਹਾ ਮੌਸਮ ਬਦਲ ਗਿਆ ਹੈ, ਨਹੀਂ ਜੀਅ ਕਰਦਾ ਕਿਸੇ ਸਬਜ਼ੀ ਨੂੰ, ਤੇ ਇਹ ਸਬਜ਼ੀ ਤੁਸੀਂ ਬਣਾਓ, ਬਹੁਤ ਵਧੀਆ ਬਣਦੀ ਹੈ। ਲਓ ਜੀ, ਪਿਆਜ਼ ਆਪਾਂ ਚੀਰ ਲਏ ਆ ਤੇ ਨਾਲ ਹੀ ਆਪਾਂ ਇਸ ਤਰ੍ਹਾਂ ਹੀ ਟਮਾਟਰ ਵੀ ਮੋਟੇ ਮੋਟੇ ਚੀਰ ਲਾਂਗੇ। ਤੇ ਪਿਆਜ਼ ਇੱਥੇ ਮੈਂ ਲਏ ਸੀ, ਚਾਰ ਪਿਆਜ਼ ਲਏ ਸੀ। ਤੇ ਟਮਾਟਰ ਵੀ ਆਪਾਂ ਇਸੇ ਤਰੀਕੇ ਨਾਲ ਮੋਟੇ ਮੋਟੇ ਚੀਰ ਲਾਂਗੇ। ਅੱਜ ਕੱਲ੍ਹ ਤੁਹਾਨੂੰ ਟਮਾਟਰ ਕਾਫੀ ਸਸਤੇ ਨੇ, ਪਿਆਜ਼ ਚਲੋ ਠੀਕ ਨੇ ਤੇ ਸਬਜ਼ੀ ਲੱਗਦੀ ਬਹੁਤ ਵਧੀਆ। ਬੱਚੇ ਜਿਸ ਤਰ੍ਹਾਂ ਵੜੀਆਂ ਨਹੀਂ ਖਾਂਦੇ ਹੈਗੇ, ਤੁਸੀਂ ਨਹੀਂ ਪਾਉਣੀਆਂ ਵੜੀਆਂ ਨਾ ਪਾਓ। ਪਿਆਜ਼ ਟਮਾਟਰ ਇਕੱਲੇ ਵੀ ਤੁਸੀਂ ਬਣਾ ਸਕਦੇ ਹੋ, ਜਿਸ ਤਰ੍ਹਾਂ ਸੋਇਆਬੀਨ ਜਿਹਨੂੰ ਆਪਾਂ ਨਿਊਟਰੀ ਵੀ ਕਹਿ ਦਿੰਦੇ, ਉਹ ਵੀ ਪਾ ਸਕਦੇ ਵਿੱਚ ਫਰਾਈ ਕਰਕੇ। ਜਿਸ ਤਰ੍ਹਾਂ ਹੀ ਭੜਥਾ ਬਣਾਉਂਦੇ, ਬਸ ਇਸੇ ਤਰੀਕੇ ਨਾਲ ਆਪਾਂ ਇਹ ਬਣਾਵਾਂਗੇ। ਬਸ ਇੱਕ ਇਹ ਸਿਰਫ ਵਿੱਚ ਬੈਂਗਣ ਨਹੀਂ ਪਾਉਣੇ ਹੈਗੇ। ਤੇ ਇੱਥੇ ਆਪਾਂ ਤਿੰਨਾਂ ਚੀਜ਼ ਕਰ ਲਈਆਂ ਤਿਆਰ ਤੇ ਹੁਣ ਆਪਾਂ ਧਰਨੇ ਆ ਆਪਣੀ ਕੜਾਹੀ। ਲਓ ਜੀ, ਕੜਾਹੀ ਆਪਾਂ ਹੋ ਗਈ ਗਰਮ, ਇੱਥੇ ਪਾ ਲੈਂਦੇ ਆਪਾਂ ਤੇਲ। ਲਓ ਜੀ, ਤੇਲ ਆਪਾਂ ਇੱਥੇ ਪਾ ਲਿਆ ਤੇ ਬਸ ਆਪਾਂ ਗਰਮ ਤੇਲ ਜਦੋਂ ਗਰਮ ਹੋ ਗਿਆ ਤੇ ਫਿਰ ਪਾਉਂਦੇ ਬਸ ਕੀ ਮਸਾਲੇ ਵਿੱਚ। ਗਰਮੀਆਂ ਤੁਹਾਨੂੰ ਪਤਾ ਫਿਰ ਗਾਂਹ ਗਾਂਹ ਸਬਜ਼ੀਆਂ ਤਾਂ ਹੁੰਦੀਆਂ ਤਾਂ ਕਾਫੀ, ਪਰ ਗਰਮੀ ਕਰਕੇ ਨਾ ਦਿਲ ਨਹੀਂ ਕਰਦਾ ਕੋਈ ਵੀ ਸਬਜ਼ੀ ਖਾਣ ਨੂੰ। ਜਿਸ ਤਰ੍ਹਾਂ ਪੁਦੀਨੇ ਦੀ ਚਟਨੀ ਹੋ ਗਈ, ਇਹ ਸਬਜ਼ੀ ਹੋ ਗਈ, ਵਧੀਆ ਲੱਗਦੀ ਗਰਮੀਆਂ 'ਚ ਨਾਲ ਲੱਸੀ ਹੋਏ ਤੇ। ਲਓ ਜੀ, ਇੱਥੇ ਆਪਾਂ ਪਾ ਲਿਆ ਇਹ ਜੀਰਾ ਤੇ ਸਾਬਤ ਧਨੀਆ ਸੁੱਕਾ ਪਾ ਲਿਆ ਥੋੜ੍ਹਾ ਜਿਹਾ ਆਪਾਂ, ਤੇ ਨਾਲ ਆਪਾਂ ਪਾ ਲਾਂਗੇ ਪਿਆਜ਼। ਤੇ ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਕਰ ਲਾਂਗੇ, ਬਹੁਤ ਜ਼ਿਆਦਾ ਲਾਲ ਨਹੀਂ ਕਰਾਂਗੇ, ਬਸ ਥੋੜ੍ਹੇ ਜਿਹੇ ਬਰਾਊਨ ਕਰਾਂਗੇ।
ਪਿਆਜ਼ ਨਾ ਮੋਟੇ ਮੋਟੇ ਚੀਰਨੇ ਪੈਂਦੇ, ਬਹੁਤ ਬਰੀਕ ਆਪਾਂ ਨਹੀਂ ਚੀਰਾਂਗੇ। ਇਸ ਤਰ੍ਹਾਂ ਪਿਆਜ਼ ਟਮਾਟਰ ਵਧੀਆ ਬਣਦੇ ਨੇ ਥੋੜ੍ਹੇ, ਜਦੋਂ ਅਸੀਂ ਮੋਟੇ ਮੋਟੇ ਚੀਰ ਲੈਂਦੇ ਨਾ, ਬਹੁਤ ਵਧੀਆ ਬਣ ਜਾਂਦੇ ਨੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ ਤੇ ਉਨੀ ਦੇਰ ਮੈਂ ਚੀਰ ਲਾਂਗੇ ਲਾਗੇ ਧਨੀਆ, ਠੀਕ ਹੈ। ਲਓ ਜੀ, ਪਿਆਜ਼ ਆਪਣੇ ਥੋੜ੍ਹੇ ਬਰਾਊਨ ਹੋ ਚੱਲੇ ਆ, ਥੋੜ੍ਹੇ ਜਿਹੇ ਆਪਾਂ ਹੋਰ ਕਰਾਂਗੇ ਇਹਨਾਂ ਨੂੰ। ਪਿਆਜ਼ ਆਪਾਂ ਬਸ ਜਦੋਂ ਮੋਟੇ ਮੋਟੇ ਚੀਰ ਲੈਣੇ ਨਾ, ਵੇਖੋ ਬਾਅਦ ਵਿੱਚ ਆਪੇ ਹੀ ਇਕੱਲਾ ਇਕੱਲਾ ਪੀਸ ਆਪੇ ਹੋ ਜਾਂਦਾ ਏ, ਇਹਨਾਂ ਨੂੰ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਇੱਕ ਤਾਂ ਬਹੁਤ ਜਲਦੀ ਇਹ ਸਬਜ਼ੀ ਬਣ ਜਾਂਦੀ ਹੈ। ਜਦੋਂ ਕੋਈ ਸਬਜ਼ੀ ਨਾ ਲੱਭੇ ਘਰ 'ਚ, ਜਲਦੀ ਹੋਏ ਫਟਾਫਟ, ਬਸ ਤੁਸੀਂ ਇਹ ਸਬਜ਼ੀ ਬਣਾ ਲਓ। ਚਾਹੇ ਤੁਸੀਂ ਪਨੀਰ ਪਾਓ, ਮਟਰ ਪਾਓ, ਕੁਛ ਵੀ ਪਾ ਸਕਦੇ ਹੋ। ਲਓ ਜੀ, ਪਿਆਜ਼ ਆਪਾਂ ਬਰਾਊਨ ਹੋ ਚੱਲੇ ਆਪਣੇ। ਹੁਣ ਮੌਸਮ ਤੁਹਾਨੂੰ ਪਤਾ ਕਾਫੀ ਫਰਕ ਪੈ ਗਿਆ ਹੈ। ਹੁਣ ਗਾਂਹ ਗਾਂਹ ਜੀਅ ਕਰਿਆ ਕਰਨਾ ਠੰਡੀ ਲੱਸੀ ਹੋਏ, ਸਬਜ਼ੀ ਇੱਦਾਂ ਸੁੱਕੀ ਸਬਜ਼ੀ ਹੋਏ ਨਾਲ, ਅਤੇ ਫਿਰ ਵਧੀਆ ਲੱਗਦਾ ਹੈ। ਲਓ ਜੀ, ਨਾਲ ਹੀ ਆਪਾਂ ਪਾ ਦਾਂਗੇ ਹੁਣ ਟਮਾਟਰ ਵੀ। ਚੰਗੀ ਤਰ੍ਹਾਂ ਹੁਣ ਆਪਾਂ ਇਹਨਾਂ ਨੂੰ ਹਿਲਾ ਲੈਂਦੇ ਹਾਂ। ਤੇ ਇੱਥੇ ਆਪਾਂ ਪਾ ਦਾਂਗੇ ਨਾਲ ਹੀ ਲੂਣ ਮਿਰਚ, ਕਿ ਜੋ ਆਪਣੇ ਟਮਾਟਰ ਉਹ ਛੇਤੀ ਗਲ ਜਾਣਗੇ। ਲਓ ਜੀ, ਇੱਥੇ ਪਾ ਦਾਂਗੇ ਆਪਾਂ ਲੂਣ ਮਿਰਚ ਸਭ ਕੁਛ ਨਾਲ ਹੀ, ਕਿ ਆਪਣੇ ਟਮਾਟਰ ਵੀ ਛੇਤੀ ਫਿਰ ਗਲ ਜਾਣਗੇ। ਲਓ ਜੀ, ਲੂਣ ਚੰਗੀ ਤਰ੍ਹਾਂ ਆਪਣਾ ਮਿਕਸ ਹੋ ਜਾਏਗਾ। ਤੇ ਬਾਕੀ ਆਪਾਂ ਹਲਦੀ ਮਿਰਚਾਂ ਆਪਾਂ ਬਹੁਤ ਜ਼ਿਆਦਾ ਨਹੀਂ ਪਾਵਾਂਗੇ, ਫਿਰ ਵੜੀਆਂ ਵਿੱਚ ਵੀ ਕਾਫੀ ਤੁਹਾਨੂੰ ਪਤਾ ਮਿਰਚ ਹੁੰਦੀ ਹੈ, ਇਸ ਕਰਕੇ ਮਿਰਚ ਬਿਲਕੁਲ ਆਪਾਂ ਥੋੜ੍ਹੀ ਪਾਵਾਂਗੇ। ਹਰੀਆਂ ਮਿਰਚਾਂ ਮੈਂ ਨਹੀਂ ਪਾਈਆਂ, ਮੈਂ ਲਾਲ ਮਿਰਚ ਬਿਲਕੁਲ ਥੋੜ੍ਹੀ ਜਿਹੀ ਪਾਵਾਂਗੀ, ਠੀਕ ਹੈ। ਲਓ ਜੀ, ਇੱਥੇ ਪਾਤੀ ਆਪਾਂ ਮਿਰਚਾਂ ਤੇ ਨਾਲ ਹੀ ਆਪਾਂ ਪਾਵਾਂਗੇ ਥੋੜ੍ਹੀ ਰੰਗ ਵਾਲੀ ਮਿਰਚ।
ਅੱਧਾ ਚਮਚਾ ਪਾਤਾ ਆਪਾਂ ਹਲਦੀ ਦਾ ਤੇ ਅੱਧਾ ਚਮਚਾ ਆਪਾਂ ਪਾ ਦਾਂਗੇ ਰੰਗ ਵਾਲੀ ਮਿਰਚ ਦਾ, ਜਿਹਦੇ ਨਾਲ ਰੰਗ ਬਹੁਤ ਵਧੀਆ ਹੁੰਦਾ ਵਾ। ਚੰਗੀ ਤਰ੍ਹਾਂ ਆਪਾਂ ਹੁਣ ਇਹਨਾਂ ਨੂੰ ਮਿਕਸ ਕਰ ਦਾਂਗੇ ਤੇ ਇੱਥੇ ਆਪਾਂ ਨਾਲ ਹੀ ਪਾ ਦਾਂਗੇ ਵੜੀਆਂ ਵੀ। ਵੜੀਆਂ ਵੀ ਆਪਾਂ ਪਾਤੀਆਂ ਨਾਲ ਹੀ, ਜਿਹੜੀਆਂ ਆਪਣੇ ਗਲ ਜਾਣਗੀਆਂ ਹੁਣ, ਠੀਕ ਹੈ। ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਇਹਦੇ ਵਿੱਚ ਨਾ ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਗਲਾਸੀ ਅੱਧੀ ਕੁ ਇਹਨਾਂ ਨੂੰ ਢੱਕ ਦੇਵਾਂਗੇ 1-2 ਮਿੰਟਾਂ ਵਾਸਤੇ, ਕਿ ਜਿਹੜੀ ਆਪਣੀ ਵੜੀ ਹੈ ਉਹ ਵੀ ਚੰਗੀ ਤਰ੍ਹਾਂ ਗਲ ਜੇਗੀ। ਇੱਕ ਸਬਜ਼ੀ ਦਾ ਕਲਰ ਇਸ ਤਰ੍ਹਾਂ ਹੀ ਬਹੁਤ ਵਧੀਆ ਬਣ ਗਿਆ ਹੈ। ਹੁਣ ਇਹ 'ਚ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਕੇ ਤੇ ਇਹਨਾਂ ਨੂੰ 2-3 ਮਿੰਟਾਂ ਵਾਸਤੇ ਇਸ ਤਰ੍ਹਾਂ ਹੀ ਢੱਕ ਦਾਂਗੇ ਫਿਰ, ਕਿ ਆਪਣੀ ਵੜੀ ਜਿਹੜੀ ਚੰਗੀ ਤਰ੍ਹਾਂ ਗਲ ਜੇਗੀ, ਠੀਕ ਹੈ। ਅੱਜ ਸਬਜ਼ੀ ਆਪਣੀ ਬਹੁਤ ਵਧੀਆ ਇਸ ਤਰ੍ਹਾਂ ਹੀ ਬਣ ਗਈ ਹੈ। ਸਬਜ਼ੀ ਆਪਣੀ ਬਿਲਕੁਲ ਤਿਆਰ। ਹੁਣ ਬਸ ਆਪਾਂ ਇਹਨੂੰ 2 ਮਿੰਟ ਤੱਕ ਗੜਕਾ ਲਵਾਵਾਂਗੇ, ਜਿਹੜੀ ਆਪਣੀ ਵੜੀ ਉਹ ਵੀ ਗਲ ਜਾਏ। ਲਓ ਜੀ, ਸਬਜ਼ੀ ਆਪਣੀ ਵੇਖੋ ਬਹੁਤ ਸੋਹਣੀ ਬਣ ਗਈ ਹੈ ਤੇ ਰੈਡੀ ਹੋ ਗਈ ਆਪਣੀ। ਹੁਣ ਇਹ 'ਤੇ ਪਾਵਾਂਗੇ ਆਪਾਂ ਥੋੜ੍ਹਾ ਧਨੀਆ, ਜਿਹਦੇ ਨਾਲ ਸਾਰਿਆਂ ਨੂੰ ਵਧੀਆ ਸਬਜ਼ੀ ਲੱਗਦੀ ਧਨੀਏ ਨਾਲ। ਲਓ ਜੀ, ਵੜੀ ਵੀ ਆਪਣੀ ਬਿਲਕੁਲ ਗਲ ਗਈ ਵਿੱਚ। ਇਹ ਸਬਜ਼ੀ ਮੈਨੂੰ ਲੱਗਦਾ ਸਾਰਿਆਂ ਨੂੰ ਪਸੰਦ ਆਏਗੀ। ਲਓ ਜੀ, ਵੜੀ ਵੀ ਆਪਣੀ ਬਿਲਕੁਲ ਗਲ ਗਈ ਵਿੱਚ। ਜਦੋਂ ਇਸ ਤਰੀਕੇ ਨਾਲ ਵੜੀ ਪਾਉਂਦੇ ਹਾਂ ਨਾ, ਵੜੀ ਇਹ ਬਿਲਕੁਲ ਪੋਲੀ ਹੋ ਜਾਂਦੀ ਹੈ। ਜਦੋਂ ਆਪਾਂ ਵੜੀਆਂ ਫਰਾਈ ਕਰਕੇ ਪਾਉਂਦੇ ਹਾਂ ਨਾ ਤੇਲ 'ਚ, ਉਹ ਵੜੀ ਥੋੜ੍ਹੀ ਨਾ ਹਾਰਡ ਜਿਹੀ ਹੋ ਜਾਂਦੀ, ਚੀਰੀ ਜਿਹੀ। ਇਸ ਤਰ੍ਹਾਂ ਵੜੀ ਵੇਖਿਓ ਬਹੁਤ ਵਧੀਆ ਪੋਲੀ ਹੋ ਜਾਂਦੀ ਹੈ, ਆਰਾਮ ਨਾਲ ਖਾਧੀ ਵੀ ਜਾ ਸਕਦੀ ਹੈ। ਬੱਚੇ ਤਾਂ ਨਹੀਂ ਖਾਂਦੇ ਹੈਗੇ, ਚਲੋ ਸਿਆਣੇ ਜਿਹੜੇ ਉਹ ਪਸੰਦ ਕਰਦੇ ਨੇ ਅਤੇ ਉਹਨਾਂ ਨੂੰ ਵਧੀਆ ਲੱਗਦੀ ਹੈ। ਅਤੇ ਵੜੀ ਨਾਲ ਸਬਜ਼ੀ ਬਹੁਤ ਵਧੀਆ ਬਣਦੀ, ਇਸ ਤਰ੍ਹਾਂ ਆਲੂ ਵੜੀਆਂ ਹੋ ਗਈਆਂ, ਇਹ ਸਬਜ਼ੀ ਹੋ ਗਈ, ਬਹੁਤ ਸਵਾਦ ਲੱਗਦੀ ਹੈ। ਬਾਕੀ ਵੜੀਆਂ ਵੀ ਕਈ ਤਰ੍ਹਾਂ ਦੀ ਮਿਲਦੀਆਂ ਨੇ। ਲਓ ਜੀ, ਆਪਣੀ ਸਬਜ਼ੀ ਬਿਲਕੁਲ ਹੋ ਗਈ ਤਿਆਰ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤਾਂ ਹੁਣ ਆਪਾਂ ਬਣਾਉਂਦੇ ਇੱਥੇ ਨਾਲ ਹੀ ਫੁਲਕੇ। ਲਓ ਜੀ, ਇੱਥੇ ਮੈਂ ਰੱਖ ਲਿਆ ਤਵਾ ਤੇ ਮੈਂ ਤਵੇ 'ਤੇ ਅੱਜ ਬਣਾਵਾਂਗੀ ਤੰਦੂਰੀ ਫੁਲਕੇ, ਠੀਕ ਹੈ। ਜਦੋਂ ਵੀ ਤੁਹਾਡਾ ਮਨ ਕਰੇ ਇੱਕ ਦੋ ਫੁਲਕੇ ਖਾਣ ਨੂੰ ਤੰਦੂਰੀ ਫੁਲਕੇ, ਤੇ ਇਸ ਤਰ੍ਹਾਂ ਤੁਸੀਂ ਤਵੇ 'ਤੇ ਬਣਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਰੋਟੀ ਆਪਾਂ ਬਹੁਤ ਪਤਲੀ ਨਹੀਂ ਵੇਲਣੀ ਹੈਗੀ, ਬਿਲਕੁਲ ਮਤਲਬ ਥੋੜ੍ਹੀ ਮੋਟੀ ਮੋਟੀ ਰੱਖਾਂਗੇ। ਤੇ ਇੱਦਾਂ ਲਾ ਲਾਂਗੇ ਆਪਾਂ ਥੋੜ੍ਹਾ ਜਿਹਾ ਪਾਣੀ ਤੇ ਇਹਨੂੰ ਤਵੇ 'ਤੇ ਇੱਦਾਂ ਰੋਟੀ ਪਾ ਕੇ ਨਾ ਤੇ ਤਵਾ ਆਪਾਂ ਗੈਸ 'ਤੇ ਮਾਰ ਲਾਂਗੇ ਮੂਧਾ। ਜਦੋਂ ਵੀ ਤੁਹਾਡਾ ਜੀਅ ਕਰੇ ਤੰਦੂਰੀ ਫੁਲਕਾ ਖਾਣ ਨੂੰ, ਤੁਸੀਂ ਇਸ ਤਰੀਕੇ ਨਾਲ ਆਪਣੇ ਵਾਸਤੇ ਇੱਕ ਦੋ ਫੁਲਕੇ ਬਣਾ ਸਕਦੇ ਹੋ। ਇੱਕ ਤਾਂ ਬਹੁਤ ਜਲਦੀ ਬਣ ਜਾਂਦਾ ਹੈ।
ਇੱਕ ਫੁਲਕਾ ਬਣ ਗਿਆ ਸੀ ਆਪਣਾ, ਤੇ ਲਓ ਜੀ ਦੂਜਾ ਫੁਲਕਾ ਵੀ ਆਪਾਂ ਤਵੇ 'ਤੇ ਪਾ ਦਾਂਗੇ। ਲਓ ਜੀ, ਇਸ ਤਰ੍ਹਾਂ ਇਹਨੂੰ ਵੀ ਫਿਰ ਅਸੀਂ ਮੁੱਧਾ ਮਾਰ ਦਾਂਗੇ। ਫੁਲਕਾ ਵੇਖੋ ਇੱਕ ਮਿੰਟ 'ਚ ਬਣ ਗਿਆ ਹੈ, ਬਹੁਤ ਟਾਈਮ ਨਹੀਂ ਲੱਗਦਾ, ਬਿਲਕੁਲ ਤੰਦੂਰੀ ਫੁਲਕੇ ਵਾਂਗਾ ਬਣਦਾ ਹੈ। ਲਓ ਜੀ, ਫੁਲਕਾ ਇਹਨੂੰ ਨਾ ਉਸੇ ਟਾਈਮ ਤੁਸੀਂ ਨਹੀਂ ਲਾਹਣਾ ਹੈਗਾ। ਜਦੋਂ ਆਪਾਂ ਸਿੱਧਾ ਪਾਸਾ ਕਰਨੇ ਆ ਨਾ, ਇਹਨੂੰ 2 ਕੁ ਮਿੰਟ ਇੱਦਾਂ ਹੀ ਤਵੇ ਨੂੰ ਰੱਖ ਦੇਣਾ ਹੈ। ਜਦੋਂ ਮਾੜਾ ਜਿਹਾ ਸੇਕ ਲੱਗ ਜਾਂਦਾ ਨਾ ਰੋਟੀ ਨੂੰ, ਫਿਰ ਆਪੇ ਰੋਟੀ ਲੱਥ ਜਾਂਦੀ ਤਵੇ ਨਾਲੋਂ। ਰੋਟੀ ਤੁਸੀਂ ਵੇਖ ਸਕਦੇ ਬਹੁਤ ਵਧੀਆ ਬਣ ਗਈ ਸੀ। ਲਓ ਜੀ, ਰੋਟੀ ਆਪਾਂ ਇੱਥੇ ਦਿੰਨੇ ਹਾਂ ਹੁਣ ਸਾਰਿਆਂ ਨੂੰ। ਤੁਸੀਂ ਵੇਖ ਸਕਦੇ ਰੋਟੀਆਂ ਆਪਣੀਆਂ ਬਹੁਤ ਵਧੀਆ ਬਣ ਗਈਆਂ ਸੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਲਓ ਜੀ, ਰੋਟੀ ਆਪਣੀ ਹੋ ਗਈ ਇੱਥੇ ਤਿਆਰ ਤੇ ਨਾਲ ਆਪਾਂ ਬਣਾਈ ਪੁਦੀਨੇ ਦੀ ਚਟਨੀ ਵੀ, ਠੀਕ ਹੈ, ਜੋ ਕਿ ਗਰਮੀਆਂ ਵਿੱਚ ਬਹੁਤ ਵਧੀਆ ਲੱਗਦੀ ਹੈ, ਇੱਕ ਹਾਜ਼ਮੇ ਵਾਸਤੇ ਵਧੀਆ ਹੁੰਦੀ ਹੈ। ਲਓ ਜੀ, ਇੱਥੇ ਆਪਾਂ ਬਣਾ ਲਈ ਸੀ ਚਟਨੀ ਵੀ।